ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਖਾਸ ਹੋਣ ਵਾਲੀ ਹੈ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਤੇ ਜੇਕਰ ਤੁਸੀਂ ਨਵੇਂ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦੇਣਾ ਜੀ। ਸੰਗਤ ਜੀ, ਅਸੀਂ ਤੁਹਾਨੂੰ ਦੱਸਾਂਗੇ ਅੱਜ ਦੀ ਵੀਡੀਓ ਦੇ ਵਿੱਚ ਕਿ ਸਾਡੀ ਰਸੋਈ ਦੇ ਵਿੱਚ ਅਜਿਹੇ ਦੋ ਬਰਤਨ ਹੁੰਦੇ ਹਨ, ਦੋ ਭਾਂਡੇ ਹੁੰਦੇ ਹਨ, ਜਿਨ੍ਹਾਂ ਨੂੰ ਤੁਸੀਂ ਕਦੇ ਵੀ ਆਪਣੇ ਘਰ ਦੇ ਵਿੱਚ, ਰਸੋਈ ਦੇ ਵਿੱਚ ਕਦੇ ਵੀ ਉਲਟਾ ਨਹੀਂ ਰੱਖ। ਸਿਰਫ ਇਹ ਨਹੀਂ ਕਿ ਸਿਰਫ ਦੋ ਬਰਤਨ ਹੀ ਜੋ ਦੱਸਣ ਲਈ ਅਸੀਂ ਅੱਜ ਦੀ ਵੀਡੀਓ ਤੁਹਾਡੇ ਲਈ ਬਣਾਈ ਹੈ, ਇਸ ਨਾਲ ਛੋਟੀ ਜਿਹੀ ਹੋਰ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੰਗਤ ਜੀ, ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣ ਲੈਣਾ ਜੀ। ਇਸ ਦੇ ਨਾਲ ਹੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਕੁਝ ਉਪਾਅ ਵੀ ਦੱਸਣ ਵਾਲੇ ਹਾਂ, ਜੋ ਉਪਾਅ ਤੁਹਾਡੇ ਲਈ ਬਹੁਤ ਹੀ ਲਾਭਕਾਰੀ ਹੋਣਗੇ, ਜਿਨ੍ਹਾਂ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸਾ ਹੀ ਪੈਸਾ ਹੋਵੇਗਾ। ਇਸ ਤਰੀਕੇ ਨਾਲ ਜਦੋਂ ਅਸੀਂ ਇਹਨਾਂ ਬਰਤਨਾਂ ਨੂੰ ਮੂਧੇ ਮਾਰ ਕੇ ਰੱਖ ਦਿੰਦੇ ਹਾਂ ਤਾਂ ਸਾਡੇ ਤੋਂ ਜਾਣੇ ਅਣਜਾਣੇ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ ਤੇ ਜਿਨ੍ਹਾਂ ਗਲਤੀਆਂ ਦੇ ਕਰਕੇ ਸਾਡੇ ਘਰ ਦੇ ਵਿੱਚ ਮਾੜਾ ਸਮਾਂ ਆਉਂਦਾ ਹੈ, ਗਰੀਬੀ ਆਉਂਦੀ ਹੈ ਤੇ ਪੈਸੇ ਦੀ ਕਮੀ ਹੋ ਜਾਂਦੀ ਹੈ। ਸੰਗਤ ਜੀ, ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸਾਂਗੇ ਕਿ ਅਜਿਹੀਆਂ ਕੁਝ ਗਲਤੀਆਂ ਜੋ ਕਿ ਸਾਨੂੰ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਕਰਨੀਆਂ ਚਾਹੀਦੀਆਂ। ਨਾਲ ਹੀ ਅਸੀਂ ਤੁਹਾਨੂੰ ਉਸ ਤੋਂ ਬਾਅਦ ਇਹ ਵੀ ਗੱਲ ਦੱਸਾਂਗੇ ਕਿ ਤੁਹਾਡੇ ਲਈ ਅੱਜ ਦੀ ਵੀਡੀਓ ਦੇ ਵਿੱਚ ਜੋ ਲਿਆਂਦਾ ਹੋਇਆ ਇੱਕ ਖਾਸ ਉਪਾਅ, ਉਸੇ ਜਾਣਕਾਰੀ ਪੂਰੀ ਦੱਸਾਂਗੇ। ਸਾਧ ਸੰਗਤ ਜੀ, ਵੀਡੀਓ ਪੂਰਾ ਜ਼ਰੂਰ ਸੁਣਨਾ। ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਉਹਨਾਂ ਦੋ ਬਰਤਨਾਂ ਦੇ ਬਾਰੇ ਜੋ ਕਿ ਸਾਨੂੰ ਆਪਣੇ ਘਰ ਤੇ ਰਸੋਈ ਦੇ ਵਿੱਚ ਕਦੇ ਵੀ ਮੂਧੇ ਨਹੀਂ ਮਾਰਨੇ ਚਾਹੀਦੇ। ਇੱਕ ਤਾਂ ਤਵਾ ਤੇ ਦੂਸਰੀ ਚੀਜ਼ ਹੈ ਜੀ ਕੜਾਈ। ਇਹਨਾਂ ਦੋਨਾਂ ਬਰਤਨਾਂ ਨੂੰ ਤੁਸੀਂ ਹਮੇਸ਼ਾ ਹੀ ਯਾਦ ਰੱਖਣਾ ਕਿ ਕਦੇ ਵੀ ਆਪਣੇ ਘਰ ਦੇ ਵਿੱਚ ਜਾਂ ਰਸੋਈ ਦੇ ਵਿੱਚ ਰੱਖਦੇ ਹੋ ਤਾਂ ਤੁਸੀਂ ਪੁੱਠਾ ਕਰਕੇ ਨਹੀਂ ਰੱਖਣਾ, ਭਾਵ ਕਿ ਉਲਟਾ ਨਹੀਂ ਰੱਖਣਾ। ਜਾਣਕਾਰੀ ਦੇ ਅਨੁਸਾਰ ਤਵਾ ਤੇ ਕੜਾਈ ਜਦੋਂ ਅਸੀਂ ਪੁੱਠੇ ਕਰਕੇ ਰੱਖ ਦਿੰਦੇ ਹਾਂ, ਜਦੋਂ ਅਸੀਂ ਇਹਨਾਂ ਨੂੰ ਪੁੱਠੇ ਰੱਖਦੇ ਹਾਂ ਤੇ ਇਹਨਾਂ ਦਾ ਗਲਤ ਪ੍ਰਭਾਵ ਸਾਡੇ ਉੱਪਰ ਹੀ ਪੈਂਦਾ ਹੈ। ਕਿਉਂਕਿ ਸੰਗਤ ਜੀ, ਹੁੰਦਾ ਕੀ ਹੈ ਕਿ ਇਹਨਾਂ ਨੂੰ ਪੁੱਠਾ ਕਰਕੇ ਰੱਖਣ ਦੇ ਨਾਲ ਬਹੁਤ ਸਾਰੀ ਤਾਂਤਰਿਕ ਕਿਰਿਆਵਾਂ ਜੋ ਹੁੰਦੀਆਂ ਹਨ, ਬਹੁਤ ਸਾਰੇ ਲੋਕ ਇਸ ਕਰਕੇ ਸਾਨੂੰ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਇਹਨਾਂ ਚੀਜ਼ਾਂ ਦੋਨਾਂ ਨੂੰ ਪੁੱਠਾ ਕਰਕੇ ਨਹੀਂ ਰੱਖਣਾ। ਇਹ ਕਿਰਿਆਵਾਂ ਸਾਡੇ ਘਰ 'ਤੇ ਫਿਰ ਅਸਰ ਪਾਉਂਦੀਆਂ ਹਨ ਜੇਕਰ ਅਸੀਂ ਇਹਨਾਂ ਬਰਤਨਾਂ ਨੂੰ ਪੁੱਠਾ ਕਰਕੇ ਰੱਖਦੇ ਹਾਂ। ਇਸ ਗੱਲ ਨੂੰ ਖਾਸ ਕਰਕੇ ਤੁਸੀਂ ਧਿਆਨ ਦੇ ਵਿੱਚ ਰੱਖਣਾ ਹੈ। ਇਸ ਤੋਂ ਇਲਾਵਾ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਕਦੇ ਵੀ ਆਪਣੀ ਰਸੋਈ ਵਿੱਚ ਜਦੋਂ ਰਾਤ ਨੂੰ ਖਾਣਾ ਬਣਾਉਂਦੇ ਹੋ, ਖਾਂਦੇ ਹੋ, ਰਸੋਈ ਨੂੰ ਹਮੇਸ਼ਾ ਸਾਫ਼ ਕਰਕੇ ਹੀ ਰੱਖੋ। ਰਸੋਈ ਦੇ ਵਿੱਚ ਕਦੇ ਵੀ ਤੁਸੀਂ ਜੂਠੇ ਭਾਂਡੇ ਨਾ ਰੱਖੋ। ਅਗਰ ਤੁਹਾਨੂੰ ਕੋਈ ਪ੍ਰੋਬਲਮ ਹੈ, ਕਿਸੇ ਵਜ੍ਹਾ ਦੇ ਕਰਕੇ, ਮੁਸ਼ਕਲ ਕਰਕੇ ਤੁਸੀਂ ਉਹਨਾਂ ਬਰਤਨਾਂ ਨੂੰ ਤੁਸੀਂ ਸਾਫ਼ ਨਹੀਂ ਕਰ ਸਕਦੇ, ਜਾਂ ਫਿਰ ਤੁਸੀਂ ਆਪਣੇ ਘਰ ਦੇ ਵਿੱਚ ਕੰਮ ਕਰਨ ਵਾਸਤੇ ਹੈਲਪਰ ਰੱਖੀ ਹੋਈ ਹੈ, ਤਾਂ ਤੁਹਾਨੂੰ ਹੁੰਦਾ ਹੈ ਕਿ ਉਹ ਸਵੇਰ ਦੇ ਟਾਈਮ ਕੰਮ ਕਰਨ ਆਵੇਗੀ ਤੇ ਆਪਣੇ ਆਪ ਹੀ ਬਰਤਨ ਸਾਫ਼ ਕਰ ਲਵੇਗੀ, ਤਾਂ ਤੁਸੀਂ ਕੀ ਕਰੋ ਕਿ ਇਹਨਾਂ ਬਰਤਨਾਂ ਨੂੰ ਆਪਣੀ ਰਸੋਈ ਦੇ ਵਿੱਚ ਨਾ ਰੱਖੋ। ਰਸੋਈ ਤੋਂ ਬਾਹਰ ਤੁਸੀਂ ਇਹਨਾਂ ਬਰਤਨਾਂ ਨੂੰ ਰੱਖ ਸਕਦੇ ਹੋ। ਤੁਸੀਂ ਆਪਣੇ ਘਰ ਦੇ ਵਿੱਚ ਕੋਈ ਵੀ ਬਾਲਕੋਨੀ ਬਣਾਈ ਹੋਵੇਗੀ, ਤੁਸੀਂ ਉੱਥੇ ਜਾ ਕੇ ਰੱਖ ਸਕਦੇ ਹੋ ਤੇ ਆਪਣੀ ਜਿਹੜੀ ਰਸੋਈ ਵਿੱਚ ਕਦੇ ਵੀ ਜੂਠੇ ਭਾਂਡੇ ਨਹੀਂ ਰੱਖਣੇ। ਰਸੋਈ ਦੀ ਸੈਲਫ ਦੇ ਉੱਪਰ ਇਸ ਤਰੀਕੇ ਨਾਲ ਇੱਕ ਪਰਿਵਾਰ ਸੀ ਜੋ ਕਿ ਬਹੁਤ ਵਧੀਆ ਸੀ ਤੇ ਆਪਣੇ ਘਰ ਵਿੱਚ ਬਹੁਤ ਵਧੀਆ ਉਹਨਾਂ ਦਾ ਕਾਰੋਬਾਰ ਸੀ। ਉਹਨਾਂ ਦੇ ਪਰਿਵਾਰ ਦੇ ਘਰ ਵਿੱਚ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਪਰ ਉਹ ਹਮੇਸ਼ਾ ਇੱਕ ਗਲਤੀ ਕਰਿਆ ਕਰਦੇ ਸਨ ਕਿ ਜਦੋਂ ਵੀ ਆਪਣੇ ਘਰ ਵਿੱਚ ਖਾਣਾ ਖਾਣ ਤੋਂ ਬਾਅਦ ਰਸੋਈ ਵਿੱਚ ਸੈਲਫ 'ਤੇ ਜੂਠੇ ਭਾਂਡੇ ਉਹ ਛੱਡ ਦਿੰਦੇ ਸਨ ਤੇ ਆਪਣੇ ਘਰ ਦੀ ਜਿਹੜੀ ਰਸੋਈ ਉਸ ਨੂੰ ਕਦੇ ਵੀ ਉਹ ਸਾਫ਼ ਨਹੀਂ ਕਰਦੇ ਸਨ। ਤੇ ਇੱਕ ਦਿਨ ਕੀ ਹੁੰਦਾ ਕਿ ਉਹਨਾਂ ਦੇ ਘਰ ਦੇ ਵਿੱਚ ਅਚਾਨਕ ਕੋਈ ਬਹੁਤ ਹੀ ਵੱਡੀ ਚੋਰੀ ਹੋ ਜਾਂਦੀ ਹੈ ਤੇ ਚੋਰੀ ਹੋਣ ਦੇ ਕਾਰਨ ਉਹਨਾਂ ਦਾ ਘਰ ਦਾ ਜਿੰਨਾ ਵੀ ਪੈਸਾ, ਸਮਾਨ ਸੀਗਾ, ਸੋਨਾ ਸੀਗਾ, ਉਹਨਾਂ ਦੇ ਜਿਹੜੇ ਘਰ ਦੇ ਹਾਲਾਤ ਨੇ ਬਹੁਤ ਹੀ ਜ਼ਿਆਦਾ ਫਿਰ ਬੁਰੇ ਹੋ ਜਾਂਦੇ ਹਨ। ਚੋਰ ਜਿਹੜੇ ਉਹ ਸਾਰਾ ਸਮਾਨ ਘਰੋਂ ਲੈ ਜਾਂਦੇ ਹਨ ਤੇ ਮਾੜੇ ਦਿਨ ਆ ਜਾਂਦੇ ਹਨ। ਉਹ ਸਿਰਫ ਜਾਣੇ ਅਣਜਾਣੇ ਦੇ ਵਿੱਚ ਸਾਡੀਆਂ ਕੁਝ ਗਲਤੀਆਂ ਹੁੰਦੀਆਂ ਨੇ, ਜਿਨ੍ਹਾਂ ਕਰਕੇ ਸਾਨੂੰ ਇਸ ਤਰ੍ਹਾਂ ਦੀਆਂ ਮੁਸੀਬਤਾਂ ਦਾ ਫਿਰ ਸਾਹਮਣਾ ਕਰਨਾ ਪੈਂਦਾ ਹੈ। ਪਿਆਰੀ ਸਾਧ ਸੰਗਤ ਜੀ, ਅਸੀਂ ਤੁਹਾਨੂੰ ਵੀਡੀਓ ਵਿੱਚ ਦੱਸ ਰਹੇ ਹਾਂ ਕਿ ਤੁਸੀਂ ਆਪਣੇ ਘਰ ਦੀ ਰਸੋਈ ਦੀ ਜਿਹੜੀ ਸਲੈਫ ਹੈ ਜਾਂ ਰਸੋਈ ਦੇ ਵਿੱਚ ਕਦੇ ਵੀ ਭੁੱਲ ਕੇ ਜਾਣੇ ਅਣਜਾਣੇ ਦੇ ਵਿੱਚ ਰੋਟੀ ਖਾਣ ਤੋਂ ਬਾਅਦ ਭਾਂਡੇ ਜੂਠੇ ਜਿਹੜੇ ਹਨ ਉਹ ਨਾ ਰੱਖੋ ਤੇ ਰਸੋਈ ਦੇ ਵਿੱਚ ਹਮੇਸ਼ਾ ਹੀ ਸਫਾਈ ਰੱਖੋ, ਕਿਉਂਕਿ ਹੁੰਦਾ ਕੀ ਹੈ ਕਿ ਕਈ ਵਾਰ ਸਾਡੇ ਘਰ ਵਿੱਚ ਕੋਈ ਪਰਿਵਾਰਿਕ ਮੈਂਬਰ ਜੋਬ ਕਰਦਾ ਹੈ, ਕੋਈ ਕਾਰੋਬਾਰ ਸਾਡਾ ਕੰਮਕਾਰ ਤੋਂ ਅਸੀਂ ਲੇਟ ਹੁੰਦੇ ਹਾਂ, ਤਾਂ ਲੇਟ ਹੋਣ ਕਰਕੇ ਸਾਡੀ ਰੋਟੀ ਅਸੀਂ ਜਦੋਂ ਖਾਂਦੇ ਹਾਂ, ਰੋਟੀ ਖਾਣ ਤੋਂ ਬਾਅਦ ਦੇ ਵਿੱਚ ਜਿਹੜੇ ਬਰਤਨ ਹੁੰਦੇ ਹਨ ਉਹ ਸਲੈਫ 'ਤੇ ਜਾਂ ਫਿਰ ਰਸੋਈ ਵਿੱਚ ਜੂਠੇ ਛੱਡ ਦਿੰਦੇ ਹਾਂ। ਇਸ ਤਰੀਕੇ ਨਾਲ ਜੂਠੇ ਭਾਂਡੇ ਰੱਖ ਕੇ ਉਹ ਆਪਣਾ ਆਰਾਮ ਦੇ ਨਾਲ ਸੌਂ ਜਾਂਦੇ ਹਨ। ਜੇਕਰ ਆਪਾਂ ਗੱਲ ਕਰੀਏ ਤਾਂ ਇਸ ਭਾਂਡੇ ਨੂੰ ਸਾਫ਼ ਕਰਨ 'ਤੇ 1 ਸੈਕਿੰਡ ਵੀ ਨਹੀਂ ਲੱਗਦਾ। ਜੇਕਰ ਅਸੀਂ ਭਾਂਡਿਆਂ ਨੂੰ ਬਿਲਕੁਲ ਸਾਫ਼ ਕਰਕੇ ਮਾਂਜ ਕੇ ਨਹੀਂ ਰੱਖਣਾ ਚਾਹੁੰਦੇ ਤਾਂ ਉਹਨਾਂ ਦੇ ਪਾਣੀ ਦੇ ਨਾਲ ਹੀ ਜਿਹੜੀ ਜੂਠ ਹੁੰਦੀ ਹੈ ਉਹਨਾਂ ਨੂੰ ਉਤਾਰ ਕੇ ਰੱਖ ਸਕਦੇ ਹਾਂ। ਫਿਰ ਸਾਡੇ ਘਰ ਦੇ ਵਿੱਚ ਕਿਤੇ ਨਾ ਕਿਤੇ ਜੋ ਬਹੁਤੀਆਂ ਜ਼ਿਆਦਾ ਪ੍ਰੋਬਲਮ ਸਾਨੂੰ ਫੇਸ ਕਰਨੀਆਂ ਪੈਂਦੀਆਂ ਹਨ ਉਹ ਨਹੀਂ ਕਰਨੀਆਂ ਪੈਣਗੀਆਂ।
ਇੱਥੇ ਆਪਾਂ ਗੱਲ ਕਰ ਰਹੇ ਸੀ ਤਵੇ ਤੇ ਕੜਾਹੀ ਦੀ। ਇਸ ਤੋਂ ਇਲਾਵਾ ਆਪਾਂ ਆਪਣੇ ਘਰ ਦੇ ਝਾੜੂ ਦੀ ਵੀ ਗੱਲ ਕਰਦੇ ਹਾਂ ਕਿ ਸਾਨੂੰ ਆਪਣੇ ਘਰ ਦਾ ਜਿਹੜਾ ਝਾੜੂ ਹੈ ਉਹ ਵੀ ਇਸ ਤਰੀਕੇ ਦੇ ਨਾਲ ਸਾਨੂੰ ਰੱਖਣਾ ਚਾਹੀਦਾ ਹੈ ਕਿ ਸਾਡੇ ਘਰ ਦੇ ਵਿੱਚ ਕੋਈ ਵੀ ਲੋਕ ਆਉਣ, ਗੈਸਟ ਆਉਣ, ਤਾਂ ਉਹਨਾਂ ਦੀ ਸਿੱਧੀ ਨਜ਼ਰ ਸਾਡੇ ਘਰ ਦੇ ਝਾੜੂ ਦੇ ਉੱਪਰ ਨਹੀਂ ਪੈਣੀ ਚਾਹੀਦੀ। ਸਾਨੂੰ ਇਸ ਗੱਲ ਦਾ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ ਹੈ ਕਿਉਂਕਿ ਝਾੜੂ ਸਾਡੇ ਘਰ ਦੀ ਬਰਕਤ ਹੈ। ਇਸ ਕਰਕੇ ਸਾਨੂੰ ਆਪਣੇ ਘਰ ਦੀ ਬਰਕਤ ਨੂੰ ਹਮੇਸ਼ਾ ਛੁਪਾ ਕੇ ਰੱਖਣਾ ਚਾਹੀਦਾ ਹੈ। ਇਸ ਤਰੀਕੇ ਨਾਲ ਸਾਡੇ ਘਰ ਦੀ ਜਿਹੜੀ ਕੜਾਹੀ ਤੇ ਤਵਾ ਹੈ, ਉਹਨਾਂ ਦੇ ਨਾਲ ਵੀ ਇੱਕ ਸਿੰਪਲ ਜਿਹਾ ਪ੍ਰੋਸੈਸ ਕਰਨਾ ਹੈ ਕਿ ਜੇਕਰ ਸਾਡੇ ਘਰ ਦੀ ਰਸੋਈ ਵਿੱਚ ਕੋਈ ਵੀ ਆਉਂਦਾ ਹੈ ਤਾਂ ਉਹਨਾਂ ਦੀ ਨਜ਼ਰ ਸਾਡੀ ਕੜਾਹੀ ਤੇ ਤਵੇ ਤੇ ਨਹੀਂ ਪੈਣੀ ਚਾਹੀਦੀ। ਉਸ ਨੂੰ ਥੋੜ੍ਹਾ ਜਿਹਾ ਤੁਸੀਂ ਛੁਪਾ ਕੇ ਰੱਖ ਸਕਦੇ ਹੋ। ਜਿਵੇਂ ਕਿ ਤੁਹਾਨੂੰ ਦੱਸਿਆ ਕਿ ਉਸ ਦੇ ਉੱਪਰ ਥੋੜ੍ਹੀਆਂ ਥੋੜ੍ਹੀਆਂ ਤਾਂਤਰਿਕ ਕਿਰਿਆਵਾਂ ਕਈ ਲੋਕ ਕਰਵਾਉਂਦੇ ਹਨ। ਇਸ ਤਰੀਕੇ ਨਾਲ ਜੇਕਰ ਤੁਹਾਡੇ ਘਰ ਵਿੱਚ ਕੋਈ ਅਲਮਾਰੀ ਹੈ, ਭਾਂਡਿਆਂ ਨੂੰ ਜੋੜਨ ਵਾਲੀ, ਬਰਤਨ ਵਾਲੀ, ਬਰਤਨ ਰੱਖਣ ਵਾਲੀ, ਤਾਂ ਤੁਸੀਂ ਉੱਥੇ ਵੀ ਛੁਪਾ ਕੇ ਇਹਨਾਂ ਦੋਨਾਂ ਚੀਜ਼ਾਂ ਨੂੰ ਕੰਮਕਾਰ ਕਰਨ ਤੋਂ ਬਾਅਦ ਉਸ ਵਿੱਚ ਰੱਖ ਸਕਦੇ ਹੋ। ਇਹ ਤਾਂ ਸੀ ਤੁਹਾਡੇ ਕੰਮ ਆਉਣ ਵਾਲੀ ਜਾਣਕਾਰੀ, ਜੋ ਕਿ ਜਾਣੇ ਅਣਜਾਣੇ ਵਿੱਚ ਤੁਸੀਂ ਗਲਤੀਆਂ ਕਰਦੇ ਹੋ। ਗਲਤੀਆਂ ਨਾਲ ਤੁਹਾਡੇ ਘਰ ਵਿੱਚ ਪ੍ਰੋਬਲਮ ਤੇ ਮੁਸ਼ਕਲਾਂ ਆਉਂਦੀਆਂ ਹਨ। ਜੇਕਰ ਤੁਸੀਂ ਇਹਨਾਂ ਗਲਤੀਆਂ ਨੂੰ ਕਰਦੇ ਹੋ ਤਾਂ ਅੱਜ ਇਹ ਗਲਤੀਆਂ ਸੁਧਾਰੋ ਤਾਂ ਜੋ ਕਿ ਤੁਹਾਡੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਨੇ ਜਿਹੜੀਆਂ ਉਹ ਦੂਰ ਹੋ ਜਾਣ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਅੱਜ ਦੇ ਉਪਾਅ ਦੀ। ਉਪਾਅ ਜੋ ਕਿ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਵਧੀਆ ਤੇ ਸਿੰਪਲ ਤੇ ਬਹੁਤ ਹੀ ਸਿੰਪਲ ਹੈ। ਇਸ ਤਰੀਕੇ ਨਾਲ ਜਿਹੜਾ ਉਪਾਅ ਬਹੁਤ ਜ਼ਿਆਦਾ ਸਿੰਪਲ ਹੈ, ਇਸ ਨੂੰ ਤੁਸੀਂ ਕਰਨਾ ਕਿਵੇਂ? ਜਦੋਂ ਤੁਸੀਂ ਆਪਣੀ ਰਸੋਈ ਵਿੱਚੋਂ ਸਾਰੇ ਹੀ ਕੰਮ ਖਤਮ ਕਰ ਲੈਂਦੇ ਹੋ, ਸਾਫ਼ ਸਫਾਈ ਕਰ ਲੈਂਦੇ ਹੋ, ਸਮਝ ਲਓ ਤੁਹਾਡਾ ਸਾਰਾ ਪਰਿਵਾਰ ਬੜੇ ਆਰਾਮ ਦੇ ਨਾਲ ਨੀਂਦ ਦੇ ਵਿੱਚ ਸੌਂ ਰਿਹਾ ਹੈ, ਤਾਂ ਉਸ ਸਮੇਂ ਤੁਸੀਂ ਇਸ ਸਿੰਪਲ ਜਿਹੇ ਉਪਾਅ ਨੂੰ ਕਰ ਸਕਦੇ ਹੋ। ਉਪਾਅ ਕਰਨ ਲਈ ਤੁਹਾਨੂੰ ਚਾਹੀਦਾ ਹੈ ਤਵਾ। ਜਿਹੜਾ ਤਵਾ ਚਾਹੀਦਾ ਹੈ, ਤਵੇ ਨੂੰ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਸੁਕਾ ਲੈਣਾ ਤੇ ਸੁਕਾਉਣ ਤੋਂ ਬਾਅਦ ਦੇ ਵਿੱਚ ਤੁਹਾਨੂੰ ਚਾਹੀਦਾ ਇੱਕ ਤੇਜ਼ ਪੱਤਾ। ਤੇਜ਼ ਪੱਤੇ ਦੇ ਨਾਲ ਤੁਹਾਨੂੰ ਚਾਹੀਦੀਆਂ ਹਨ ਹਰੀਆਂ ਇਲਾਚੀਆਂ। ਜਿਹੜੀ ਹਰੀ ਇਲਾਚੀ ਉਹ ਵੀ ਤੁਸੀਂ ਲੈਣੀ ਹੈ ਤੇ ਜਿਹੜਾ ਤੇਜ਼ ਪੱਤਾ ਲੈਣਾ ਹੈ ਉਹ ਵੀ ਤੁਸੀਂ ਇੱਕ ਲੈਣਾ ਹੈ। ਬਸ ਤੁਸੀਂ ਇੰਨਾ ਕੰਮ ਕਰਨਾ। ਘਰ ਦੇ ਵਿੱਚ ਸਾਰੇ ਕੰਮ ਘਰ ਕਰਨ ਤੋਂ ਬਾਅਦ, ਰਸੋਈ ਸਾਫ਼ ਕਰਨ ਤੋਂ ਬਾਅਦ, ਸੌਣ ਤੋਂ ਪਹਿਲਾਂ ਤੁਸੀਂ ਤਵੇ ਦੇ ਉੱਪਰ ਬਸ ਇਹ ਦੋ ਚੀਜ਼ਾਂ ਰੱਖ ਦੇਣੀਆਂ ਹਨ। ਪਹਿਲਾਂ ਤੇਜ਼ ਪੱਤਾ ਰੱਖਣਾ, ਫਿਰ ਤੇਜ਼ ਪੱਤੇ ਦੇ ਉੱਪਰ ਇੱਕ ਹਰੀ ਇਲਾਚੀ ਰੱਖ ਦੇਣੀ। ਬਸ ਇੰਨਾ ਹੀ ਕੰਮ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਪਣਾ ਆਰਾਮ ਦੇ ਨਾਲ ਸੌਣ ਦੇ ਲਈ ਚਲੇ ਜਾਣਾ। ਇਸ ਤਰੀਕੇ ਨਾਲ ਜੇਕਰ ਕੋਈ ਮਾਤਾਵਾਂ ਭੈਣਾਂ ਇਸ ਉਪਾਅ ਨੂੰ ਕਰਨਾ ਚਾਹੁੰਦੀਆਂ ਨੇ ਪਰ ਉਹ ਪੀੜਸ ਦੇ ਵਿੱਚ ਨੇ, ਤਾਂ ਉਸ ਸਮੇਂ ਉਹ ਜੇਕਰ ਉਪਾਅ ਕਰਨਾ ਚਾਹੁੰਦੀਆਂ ਤਾਂ ਉਹ ਘਰ ਦੇ ਕਿਸੇ ਹੋਰ ਪਰਿਵਾਰਕ ਮੈਂਬਰ ਨੂੰ ਕਹਿ ਕੇ ਵੀ ਇਹਨਾਂ ਦੋਨਾਂ ਚੀਜ਼ਾਂ ਨੂੰ ਤਵੇ ਦੇ ਉੱਪਰ ਰੱਖ ਸਕਦੀਆਂ ਨੇ, ਉਪਾਅ ਕਰਵਾ ਸਕਦੀਆਂ ਨੇ। ਇਸ ਤਰੀਕੇ ਦੇ ਨਾਲ ਸਾਰੀ ਰਾਤ ਤਵੇ ਨੂੰ ਪਿਆ ਰਹਿਣ ਦੇ ਤੇ ਅਗਲੇ ਦਿਨ ਜਦੋਂ ਤੁਸੀਂ ਸਵੇਰੇ ਉੱਠ ਕੇ ਆਪਣੀ ਗੈਸ ਚੁੱਲ੍ਹੇ 'ਤੇ ਚਾਹ ਬਣਾਉਣੀ ਹੋਵੇਗੀ, ਚਾਹ ਬਣਾਉਣ ਤੋਂ ਪਹਿਲਾਂ ਤੁਸੀਂ ਕੀ ਕਰਨਾ ਕਿ ਉਸ ਤਵੇ ਨੂੰ ਚੁੱਕਣਾ, ਚੁੱਕ ਕੇ ਗੈਸ ਦੇ ਉੱਪਰ ਰੱਖ ਦੇਣਾ ਤੇ ਉਹ ਜਿਹੜਾ ਪੱਤਾ ਉਸ ਨੂੰ ਤੁਸੀਂ ਜਲਾ ਦੇਣਾ। ਚਾਹ ਬਣਾਉਣ ਤੋਂ ਪਹਿਲਾਂ ਤੁਸੀਂ ਆਪਣਾ ਜਿਹੜਾ ਪ੍ਰੋਸੈਸ ਹੈ, ਉਪਾਅ ਹੈ, ਇਸ ਨੂੰ ਕਰ ਲੈਣਾ। ਇਸ ਉਪਾਅ ਨੂੰ ਤੁਸੀਂ ਨਿਰੰਤਰ ਕਰਕੇ ਦੇਖੋ। ਰਾਤ ਦੇ ਸਮੇਂ ਤੁਸੀਂ ਇਸ ਪ੍ਰੋਸੈਸ ਦੇ ਨਾਲ ਤੇ ਤਵੇ ਦੇ ਉੱਪਰ ਤੇਜ ਪੱਤਾ, ਹਰੀ ਇਲਾਚੀ ਰੱਖਣੀ ਹੈ। ਅਗਲੇ ਦਿਨ ਸਵੇਰੇ ਇਸ ਨੂੰ ਤੁਸੀਂ ਚਾਹ ਬਣਾਉਣ ਤੋਂ ਪਹਿਲਾਂ, ਕਹਿਣ ਤੋਂ ਭਾਵ ਕਿ ਕੋਈ ਵੀ ਕੰਮ ਤੁਸੀਂ ਗੈਸ ਕਰਨ ਤੋਂ ਪਹਿਲਾਂ ਤੁਸੀਂ ਇਸ ਨੂੰ ਜਲਾਉਣਾ ਹੋਵੇਗਾ। ਜੇਕਰ ਤੁਸੀਂ ਇਸ ਤਰੀਕੇ ਨਾਲ ਉਪਾਅ ਕਰੋਗੇ, ਇਹਨਾਂ ਦੋਨਾਂ ਚੀਜ਼ਾਂ ਨੂੰ ਜਲਾਓਗੇ, ਤਾਂ ਗਰੰਟੀ ਨਾਲ ਕਹਿੰਦੇ ਹਾਂ ਕਿ ਤੁਹਾਡੇ ਘਰ ਦੇ ਵਿੱਚ ਧਨ ਦਾ ਅੰਬਾਰ ਲੱਗ ਜਾਵੇਗਾ, ਪੈਸਿਆਂ ਦੇ ਅੰਬਾਰ ਲੱਗ ਜਾਣਗੇ, ਤੁਹਾਡੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆਵੇਗੀ। ਤੁਹਾਡੇ ਨਾਲ ਅਸੀਂ ਬਹੁਤ ਸਾਰੇ ਉਪਾਅ ਸ਼ੇਅਰ ਕੀਤੇ, ਜਿਵੇਂ ਦੁੱਧ ਛਿੜਕਣਾ, ਇਲਾਚੀ ਨੂੰ ਜਲਾਉਣਾ, ਤੇਜ ਪੱਤੇ ਨੂੰ ਜਲਾਉਣਾ। ਇਸ ਤਰੀਕੇ ਨਾਲ ਜਿਹੜੀਆਂ ਮਾਤਾਵਾਂ ਭੈਣਾਂ ਇਹ ਆਪਣੀ ਰਸੋਈ ਵਿੱਚ ਇਹਨਾਂ ਨਿਯਮਾਂ ਦਾ ਪਾਲਣ ਕਰਦੀਆਂ ਨੇ, ਆਪਣੇ ਕੰਮ ਕਰਨ ਤੋਂ ਪਹਿਲਾਂ ਇਹ ਪ੍ਰੋਸੈਸ ਦੇ ਨਾਲ ਉਪਾਅ ਕਰਦੀਆਂ ਨੇ, ਗਰੰਟੀ ਨਾਲ ਕਹਿੰਦੇ ਹਾਂ ਕਿ ਉਹਨਾਂ ਦੇ ਘਰਾਂ ਦੇ ਵਿੱਚ ਕਦੇ ਵੀ ਧਨ ਦੀ ਕਮੀ ਨਹੀਂ ਹੋਵੇਗੀ, ਉਹਨਾਂ ਨੂੰ ਕਰਜ਼ੇ ਵਰਗੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਬਸ ਕੁਝ ਅਜਿਹੀਆਂ ਛੋਟੀਆਂ-ਛੋਟੀਆਂ ਗੱਲਾਂ ਦਾ ਧਿਆਨ ਰੱਖਣ, ਜਿਨ੍ਹਾਂ ਦਾ ਸਾਨੂੰ ਧਿਆਨ ਰੱਖਣ ਤੋਂ ਬਾਅਦ ਮਾਤਾ ਲਕਸ਼ਮੀ ਜਿਹੜੀ ਹੈ ਸਾਡੇ ਘਰ ਵਿੱਚ ਪ੍ਰਵੇਸ਼ ਕਰਦੀ ਹੈ। ਜੇਕਰ ਅਸੀਂ ਅਜਿਹੀਆਂ ਗਲਤੀਆਂ ਜਾਣੇ ਅਣਜਾਣੇ ਵਿੱਚ ਕਰਦੇ ਹਾਂ ਤਾਂ ਉਹ ਗਲਤੀਆਂ ਕਰਕੇ ਸਾਡੇ ਘਰ ਵਿੱਚ ਕੋਈ ਨਾ ਕੋਈ ਕਰੋਪੀ ਆ ਜਾਂਦੀ ਹੈ, ਨਾਲ ਹੀ ਸਾਡੇ ਘਰ ਵਿੱਚ ਗਰੀਬੀ ਆਉਂਦੀ ਹੈ। ਗਰੀਬੀ ਹੋਣ ਕਰਕੇ ਸਾਨੂੰ ਸਮਝ ਨਹੀਂ ਲੱਗਦਾ ਕਿ ਸਾਡੀ ਗਲਤੀ ਕਿੱਥੇ ਹੈ, ਸਾਡੇ ਨਾਲ ਇਸ ਤਰੀਕੇ ਦੀ ਪ੍ਰੋਬਲਮ ਕਿਵੇਂ ਹੋ ਗਈ, ਸਾਡਾ ਚੱਲਦਾ ਕਾਰੋਬਾਰ ਕਿਵੇਂ ਰੁਕ ਗਿਆ, ਕਿਵੇਂ ਹੋ ਗਿਆ, ਜਾਂ ਫਿਰ ਬਿਲਕੁਲ ਰੁਕ ਜਾਂਦਾ ਤੇ ਜਿੰਨੀਆਂ ਸਾਡੇ ਘਰ ਦੀਆਂ ਖੁਸ਼ੀਆਂ ਹੁੰਦੀਆਂ ਹਨ ਉਹ ਗਮਗੀਨ ਮਾਹੌਲ ਵਿੱਚ ਬਦਲ ਜਾਂਦੀਆਂ ਹਨ। ਬਸ ਇੰਨਾ ਹੀ ਅਸੀਂ ਇੱਕ ਛੋਟਾ ਜਿਹਾ ਉਪਾਅ ਕਰਨਾ ਹੈ, ਕੰਮ ਕਰਨਾ ਹੈ, ਤਾਂ ਤੁਹਾਡੇ ਜੀਵਨ ਦੇ ਵਿੱਚ ਫਿਰ ਖੁਸ਼ੀਆਂ ਆਪਣੇ ਆਪ ਹੀ ਆਉਣੀਆਂ ਸ਼ੁਰੂ ਹੋ ਜਾਣਗੀਆਂ। ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।